ਸਾਈਡ ਤੇ ਹੋ ਜਾਓ, ਇਹਦੇ ਨਾਲ ਹੋ ਜਾਓ, ਇੱਦਾਂ ਹੋ ਜਾਓ।
ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਬੰਨਿਆਂ ਨਾਲ ਆ, ਵਾਹਿਗੁਰੂ, ਸਤਿਨਾਮ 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 ਵਾਹਿਗੁਰੂ, ਸਤਿਨਾਮ।
ਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਵਾਹਿਗੁਰੂ। ਸਤਨਾਮ ਵਾਹਿਗੁਰੂ।
ਸਤਨਾਮ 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 ਵਾਹਿਗੁਰੂ।
ਖਾਲਸਾ ਮਨਮੁਖੀ ਵੇਲਾ, ਗੁਰ ਸੰਗਤ ਕੀਨੀ ਖਾਲਸਾ ਮਨਮੁਖੀ ਵੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਗੋਬਿੰਦ ਸਿੰਘ ਆਪੇ ਗੁਰ ਚੇਲਾ। ਬੋਲੇ ਸੋ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਵਤੀ ਜੀ ਸਹਾਇ ਵਾਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਣ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰਤ ਸ੍ਰੀ ਹਰਿ ਰਾਇ, ਸ੍ਰੀ ਹਰਿਕ੍ਰਿਸ਼ਨ ਧਿਆਈ ਕੈ ਤੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਕਰਮਾਨ ਦੇ ਆਵੇ ਤਾਈ ਸਭ ਥਾਈ ਹੋਣ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਚਰਖੜੀਆਂ ਤੇ ਚੜੇ ਤਨ ਅਰਾਂ ਨਾਲ ਤਰਵਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀ ਕੀਤੀ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਾਸਾ ਸੰਗਣ ਵਾਹੀ ਪੰਜਾਂ ਤਖਤਾਂ ਤੇ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ। ਵਾਹਿਗੁਰੂ। ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕਹੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤੇ ਆਵੇ ਚਿਤੇ ਆਉਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਂ ਤਰ ਚਰਾ ਦੇਖ ਤੇ ਫਤਿਹ। ਬਿਰਦ ਕੀ ਪਾਏ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਰਦਾ ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੰਬੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਸਤਿਗੁਰੂ ਜੀ ਆਪ ਜੀ ਦੇ ਗੁਰਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ ਮੱਤ ਫਤਿਹ ਰਾਖੀ ਅਕਾਲ ਪੁਰਖ ਅੰਤਰਜਾਮੀ ਸਤਿਗੁਰੂ ਜੀ। ਆਪਣੇ ਪੰਥ ਦੇ ਸਦਾ ਸਹਾਇ ਦਾਤਾਰ ਪਿਤਾ ਜੀ ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਾ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਜੀ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਗੁਰੂ ਤੇਰੇ ਖਾਲਸਾ ਜੀ ਨੂੰ ਬਖਸ਼ੋ ਜੀ। ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਰੋਟਿਆਂ ਦੇ ਓਟ ਸੱਚੇ ਪਿਤਾ ਵਾਹਿਗੁਰੂ ਜੀਓ। ਆਪ ਜੀ ਦੇ ਪਾਵਨ ਫਰਮਾਨ ਨੇ ਧੂੜ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਦੇ ਮਹਾਵਾਕ ਅਨੁਸਾਰ ਅਕਾਲ ਪੁਰਖ ਵਾਹਿਗੁਰੂ ਜੀਓ। ਗੁਰਦੁਆਰਾ ਕੰਪੋਗ ਪੰਡਨ ਸ਼ੇਟਲਮੇਨਟ ਵਿਖੇ ਦਾਤਾਰ ਪਾਤਸ਼ਾਹ ਜੀ ਆਪ ਜੀ ਦੇ ਬਖਸ਼ੇ ਹੋਏ ਨਿਸ਼ਾਨ ਸਾਹਿਬ ਜੀ ਦੀ ਚੋਲਾ ਸਾਹਿਬ ਜੀ ਦੀ ਸੇਵਾ ਕੀਤੀ ਗਈ, ਇਸ਼ਨਾਨੇ ਕਰਵਾਏ ਗਏ। ਸੰਗਤਾਂ ਕੋਲੋਂ, ਸੇਵਾਦਾਰਾਂ ਕੋਲੋਂ, ਦਾਸਾਂ ਕੋਲੋਂ ਸੇਵਾ ਨਿਭਾਉਂਦਿਆਂ ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਅੱਗੋਂ ਤੋਂ ਸ਼ੁੱਧ ਸੇਵਾ ਕਰਨ ਦਾ ਬਲ ਉਦਮ ਚਾਉ ਬਖਸ਼ਿਸ਼ ਕਰਨਾ ਸਤਿਗੁਰੂ ਜੀ। ਗੁਰਬਾਣੀ ਦੇ ਹਰ ਜਸ ਕੀਰਤਨ ਤੋਂ ਹੋਏ ਗੁਰਬਾਣੀ ਦੇ ਕੀਰਤਨ ਜਾਪ ਸੇਵਾ ਸਿਮਰਨ ਸਤਿਕਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਅੱਗੋਂ ਤੋਂ ਸ਼ੁੱਧ ਸਪਸ਼ਟ ਸੇਵਾ ਕਰਨ ਦਾ ਬਲ ਉਦਮ ਚਾਉ ਬਖਸ਼ਿਸ਼ ਕਰਨਾ ਸਤਿਗੁਰੂ ਜੀਓ। ਨਿਸ਼ਾਨ ਸਾਹਿਬ ਝੁਲਾਉਣ ਦੀ ਆਗਿਆ ਬਖਸ਼ਿਸ਼ ਕਰੋ। ਸੁਖ ਹੋਵੇ ਨਾਮ ਚਿੱਤ ਹੋਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਤੇ ਨਿਸ਼ਾਨ ਰਹੇ ਮਹਾਰਾਜ ਕੇ, ਧੂੜ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ।
ਝੂਲ ਤੇ ਨਿਸ਼ਾਨ ਰਹੇ
ਪੰਥ ਮਹਾਰਾਜ ਕੇ।
ਦਗੜ ਦਗੜ ਹੋਤ ਰਹੇ, ਤਗੜ ਤੀਨ ਬਜੜ ਰਹੇ, ਲੋਹ ਲੰਗਰ ਤ੍ਰਿਪਤ ਰਹੇ, ਸਾਹਿਬ ਕਮਾਲ ਤੇ। ਜੈਕਾਰ ਸਦਾ ਗਜਤ ਰਹੇ, ਪੰਥ ਸਦਾ ਬੜਤ ਰਹੇ, ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਬੋਲੇ।
ਤਾਰ ਨਾਲ ਤਾਰ ਨਾਲ ਥੱਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਰ ਚੁੱਕ ਲੈ ਥੱਲੇ ਨਾ, ਤਾਰ ਥੱਲੇ ਡਿੱਗ।
ਤੁਸੀਂ
ਤਾਰ ਇਕੱਠੀ ਕਰਕੇ ਹੱਥ 'ਚ ਫੜ ਕੇ ਰੱਖ, ਥੱਲੇ ਡਿੱਗ।
ਸਭ ਸਿੱਖਨ ਕੋ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਮਾਨਿਓ ਗ੍ਰੰਥ। ਆਗਿਆ ਭਈ ਅਕਾਲ ਕੀ, ਆਗਿਆ ਭਈ ਅਕਾਲ ਕੀ, ਕਵੇ ਚਲਾਇਓ ਪੰਥ, ਕਵੇ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਕੀ ਮਾਨਿਓ, ਗੁਰੂ ਗ੍ਰੰਥ ਕੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ, ਪ੍ਰਗਟ ਗੁਰਾਂ ਕੀ ਦੇਹ। ਖੋਜ ਸ਼ਬਦ ਮੈਲੇ, ਖੋਜ ਸ਼ਬਦ ਮੈਲੇ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਆਕੀ ਰਹੇ ਨ ਕੋਏ, ਆਕੀ ਰਹੇ ਨ ਕੋਏ। ਹੋਏ ਸਭ ਮਿਲਣਗੇ, ਹੋਏ ਸਭ ਮਿਲਣਗੇ, ਬਚੇ ਸ਼ਰਨ ਜੋ ਹੋਏ, ਬਚੇ ਸ਼ਰਨ ਜੋ ਹੋਏ। ਗ੍ਰੰਥ ਸਾਹਿਬ ਜੀ ਧੰਨ ਸੇ, ਗ੍ਰੰਥ ਸਾਹਿਬ ਜੀ ਧੰਨ ਧੰਨ, ਗ੍ਰੰਥ ਸਾਹਿਬ ਜੀ ਧੰਨ ਧੰਨ, ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੋਬਿੰਦ ਸਿੰਘ ਜੀ, ਧੰਨ ਧੰਨ ਸ੍ਰੀ ਗੋਬਿੰਦ ਸਿੰਘ ਜੀ, ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਸ੍ਰੀ ਗੋਬਿੰਦ ਸਿੰਘ ਜੀ, ਗੋਬਿੰਦ ਸਿੰਘ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਝੰਡੇ ਝੁੱਲਦੇ ਗੋਬਿੰਦ ਸਿੰਘ ਤੇਰੇ ਵਿੱਚ ਦਰਬਾਰਾਂ ਦੇ, ਝੰਡੇ ਝੁੱਲਦੇ ਗੋਬਿੰਦ ਸਿੰਘ ਤੇਰੇ ਵਿੱਚ ਦਰਬਾਰਾਂ ਦੇ। ਆਵੋ ਗੋਬਿੰਦ ਸਿੰਘ ਜੀ, ਆਵੋ ਆਵੋ ਗੋਬਿੰਦ ਸਿੰਘ ਜੀ, ਆਵੋ ਆਵੋ ਗੋਬਿੰਦ ਸਿੰਘ ਜੀ, ਗੋਬਿੰਦ ਸਿੰਘ ਜੀ, ਗੋਬਿੰਦ ਸਿੰਘ ਜੀ, ਗੋਬਿੰਦ ਸਿੰਘ ਜੀ, ਆਵੋ ਆਵੋ ਗੋਬਿੰਦ ਸਿੰਘ ਜੀ, ਆਵੋ ਆਵੋ ਗੋਬਿੰਦ ਸਿੰਘ ਜੀ, ਬਾਬਾ ਵਾਲੇ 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 ਗੋਬਿੰਦ ਸਿੰਘ ਜੀ, ਆਵੋ ਆਵੋ ਗੋਬਿੰਦ ਸਿੰਘ ਜੀ, ਆਵੋ ਆਵੋ ਗੋਬਿੰਦ ਸਿੰਘ ਜੀ, ਗੋਬਿੰਦ ਸਿੰਘ ਜੀ, ਗੋਬਿੰਦ ਸਿੰਘ ਜੀ, ਆਵੋ ਆਵੋ ਗੋਬਿੰਦ ਸਿੰਘ ਜੀ, ਆਵੋ ਆਵੋ ਗੋਬਿੰਦ ਸਿੰਘ ਜੀ, ਗੋਬਿੰਦ ਸਿੰਘ ਜੀ, ਬਾਜਾਂ ਵਾਲੇ ਗੋਬਿੰਦ ਸਿੰਘ ਜੀ, ਆਵੋ ਆਵੋ ਗੋਬਿੰਦ ਸਿੰਘ ਜੀ, ਆਵੋ ਆਵੋ ਗੋਬਿੰਦ ਸਿੰਘ ਜੀ। ਚਰਨਾਂ ਦੇ ਕੋਲ ਮੇਰਾ ਵਾਲਿਆ ਸਾਈਆਂ ਰੱਖੀ, ਚਰਨਾਂ ਦੇ ਕੋਲ ਮੇਰਾ ਵਾਲਿਆ ਸਾਈਆਂ ਰੱਖੀ, ਚਰਨਾਂ ਦੇ ਕੋਲ ਮੇਰਾ ਵਾਲਿਆ ਸਾਈਆਂ ਰੱਖੀ, ਚਰਨਾਂ ਦੇ ਕੋਲ।
ਇਹਨੂੰ ਫੜੀ, ਓਕੇ, ਲਾਓ, ਲੈ ਜਾਓ, ਲੈ ਜਾਓ, ਜਾਓ, ਲੈ ਜਾਓ, ਲੈ ਜਾਓ।
ਚਰਨਾਂ ਦੇ ਕੋਲ ਰੱਖੀ, ਚਰਨਾਂ।
ਥੋੜਾ ਜਿਹਾ, ਥੋੜਾ ਜਿਹਾ, ਥੋੜਾ ਜਿਹਾ। Okay, okay, ਇੱਕ ਮਿੰਟ, ਇਹਨੂੰ ਇੱਦਾਂ ਕਰੋ, ਸਿੱਧਾ ਕਰੋ, ਸਿੱਧਾ ਕਰੋ, ਫੁੱਲ ਫੁੱਲ ਇੱਧਰ ਕਰੋ, ਸਾਰੇ ਖਿੱਚੋ ਇੱਧਰ, ਇੱਕ ਮਿੰਟ ਖਿੱਚੋ ਕੱਪੜੇ ਨੂੰ। Let me tie it first.
Kaju ਹੈ, ਕਾਜੂ ਹੈ, ਕਾਜੂ ਕੱਟਣੇ, ਕਾਜੂ ਕੱਟਣੇ। Eh, uh, Nishan Sahib, Nishan Sahib Islami busy a bit now. Later. There.
ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ,
ਇੱਧਰ ਕਰੋ, ਕਰੋ, ਇੱਕ ਮਿੰਟ।
ਨੀਲੇ ਦਾ ਸਵਾਰ ਪਾਤਸ਼ਾਹ, ਝੰਡੇ ਝੂਲਦੇ, ਝੂਲਦੇ। ਉਹ ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ, ਝੰਡੇ ਝੂਲਦੇ। ਉਹ ਨੀਲੇ ਦਾ ਸਵਾਰ ਪਾਤਸ਼ਾਹ, ਨੀਲੇ ਦਾ ਸਵਾਰ ਪਾਤਸ਼ਾਹ, ਨੀਲੇ ਦਾ ਨੀਲੇ ਦਾ ਸਵਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ, ਨੀਲੇ ਦਾ ਸਵਾਰ ਪਾਤਸ਼ਾਹ, ਝੰਡੇ ਝੂਲਦੇ। ਰਹਿੰਦੀ ਹਰ ਦਮ ਦਿਲ ਵਿੱਚ ਵੱਜਦੀ ਤੇਰੀ ਤਾਰ ਪ੍ਰੀਤਮਾ, ਰਹਿੰਦੀ ਹਰ ਦਮ ਦਿਲ ਵਿੱਚ ਵੱਜਦੀ ਤੇਰੀ ਤਾਰ ਪ੍ਰੀਤਮਾ। ਰਹਿੰਦੀ ਹਰ ਦਮ ਦਿਲ ਵਿੱਚ ਵੱਜਦੀ ਤੇਰੀ ਤਾਰ ਪ੍ਰੀਤਮਾ, ਉਹ ਜਦੋਂ ਵੱਜਦੀ ਦਿਲਾਂ ਦੇ ਵਿੱਚ ਗੱਜਦੀ ਤੇਰੀ ਤਾਰ ਪ੍ਰੀਤਮਾ, ਜਦੋਂ ਵੱਜਦੀ ਦਿਲਾਂ ਦੇ ਵਿੱਚ ਗੱਜਦੀ ਤੇਰੀ ਤਾਰ ਪ੍ਰੀਤਮਾ, ਰਹਿੰਦੀ ਹਰ ਦਮ ਦਿਲ ਵਿੱਚ ਵੱਜਦੀ ਤੇਰੀ ਤਾਰ ਪ੍ਰੀਤਮਾ, ਰਹਿੰਦੀ ਹਰ ਦਮ ਦਿਲ ਵਿੱਚ ਵੱਜਦੀ ਤੇਰੀ ਤਾਰ ਪ੍ਰੀਤਮਾ, ਰਹਿੰਦੀ ਵੱਜਦੀ ਤੇਰੀ ਤਾਰ ਪ੍ਰੀਤਮਾ, ਰਹਿੰਦੀ ਹਰ ਦਮ ਦਿਲ ਵਿੱਚ ਵੱਜਦੀ ਤੇਰੀ ਤਾਰ।
ਪ੍ਰੀਤਮਾ ਜੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸੋ ਨਿਹਾਲ। ਸਤਿ ਸ੍ਰੀ ਅਕਾਲ। ਬੁਲਾਵੇ ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਤੇਗ ਤੇਗ ਫਤਿਹ। ਤੇਗ ਤੇਗ ਫਤਿਹ। ਪੰਥ ਕੀ ਜੀਤ। ਪੰਥ ਕੀ ਜੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
Put the different in front. Auntie, ਮੂਹਰੇ ਆ ਜਾਓ ਤੁਸੀਂ, ਮੂਹਰੇ ਆ ਜਾਓ, ਮੂਹਰੇ ਆ ਜਾਓ, ਮੂਹਰੇ ਆ ਜਾਓ। ਆਂਟੀ, ਤੁਸੀਂ ਮੂਹਰੇ ਆ ਜਾਓ। Stand here, stand here.
ਕੱਢ ਕੇ ਰੱਖੀ ਤਾਂ। ਪਰਦਾ ਲੱਭ, ਪਰਦਾ, ਪਰਦਾ ਫੜ, ਪਰਦਾ ਲੱਭ ਗਿਆ। ਚਲਾਉਣ ਕੈਮਰਾ ਆ ਜਿਹੜਾ ਫੜ ਲਿਆ ਕੈਮਰਾ।
ਹਰ ਜੀ ਆਪਣੇ ਮੰਦਰ ਵਿੱਚ ਆਏ, ਲੱਗ ਗਈਆਂ ਫੁੱਲ ਝੜੀਆਂ। ਹਰ ਜੀ ਆਪਣੇ ਮੰਦਰ ਵਿੱਚ ਆਏ, ਲੱਗ ਗਈਆਂ ਫੁੱਲ ਝੜੀਆਂ। ਹਰ ਜੀ।
ਆਪਣੇ ਮੰਦਰ ਵਿੱਚ ਆਏ, ਲੱਗ ਗਈਆਂ ਫੁੱਲ ਝੜੀਆਂ। ਹਾਂਜੀ, ਆਪਣੇ ਮੰਦਰ ਵਿੱਚ ਆਏ, ਲੱਗ ਗਈਆਂ ਫੁੱਲ ਝੜੀਆਂ, ਲੱਗ ਗਈਆਂ ਫੁੱਲ ਝੜੀਆਂ, ਲੱਗ ਗਈਆਂ ਫੁੱਲ ਝੜੀਆਂ।
ਬੋਲੇ ਸੋਨਿਆ।
ਮੁੰਡਾ ਲੱਭ ਕੇ ਲਿਆ
ਆ ਮੁੰਡਾ ਹੈਗਾ ਉੱਥੇ ਖੜ੍ਹਾ।
ਜੀ, ਸਾਡੀ ਮਦਦ ਕਰਨੀ ਪੜੀ ਤਾਂ ਕੈਮਰਾ ਫੜ ਲੈਣਾ ਹੈ।
ਹਾਂਜੀ ਹਾਂਜੀ, ਤੁਸੀਂ ਦੱਸ ਦਿਓ।